ਜਿਹੜੇ ਲੋਕ ਝੱਟ ਗਲਤ ਕੰਮ ਕਰਕੇ ਆਖ ਦਿੰਦੇ ਨੇ ਕਿ ਸਾਡੇ ਕੋਲ ਕੋਈ ਹੋਰ ਰਾਹ ਹੀ ਹੈ ਨਹੀਂ ਸੀ ਪੈਸਾ ਕਮਾਉਣ ਦਾ, ਉਹ ਇਸ ਔਰਤ ਨੂੰ ਵੇਖ ਲਵੋ, ਜਿਹੜੇ ਆਪਣੇ ਬੱਚੇ ਨੂੰ ਗੋਦੀ ਚੱਕ ਕੇ ਜਿਹੜਾ ਹੈ ਉਹ ਕੰਡਕਟਰੀ ਕਰ ਰਹੀ ਹੈ, ਬੱਸਾਂ ਦੇ ਵਿੱਚ ਟਿਕਟਾਂ ਕੱਟ ਰਹੀ ਹੈ। ਬਹੁਤ ਵਾਰ ਬਹੁਤ ਆਸਾਨੀ ਦੇ ਨਾਲ ਬਹੁਤ ਸਾਰੀਆਂ ਮਹਿਲਾਵਾਂ ਗਲਤ ਰਸਤੇ ਤੇ ਜਾਣ ਤੋਂ ਪਹਿਲਾਂ ਆਖ ਦਿੰਦੀਆਂ ਨੇ ਕਿ ਅਸੀਂ ਆਪਣਾ ਘਰ ਚਲਾਉਣ ਦੇ ਲਈ ਹੋਰ ਕੀ ਕਰ ਸਕਦੇ ਸੀ, ਸਾਡੀ ਮਜਬੂਰੀ ਸੀ। ਪਰ ਆ ਵੇਖ ਲਵੋ, ਸਾਰੀਆਂ ਮਜਬੂਰੀਆਂ ਨੂੰ ਖਤਮ ਕਰਕੇ, ਸਾਰੀਆਂ ਮਜਬੂਰੀਆਂ ਤੋਂ ਲੜ ਕੇ ਇਹ ਮਹਿਲਾ ਕਿਸ ਤਰੀਕੇ ਦੇ ਨਾਲ ਆਪਣਾ ਘਰ ਚਲਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਜੀ ਹਾਂ, ਇਹ ਵੀਡੀਓ ਉੱਤਰ ਪ੍ਰਦੇਸ਼ ਤੋਂ ਬਹੁਤ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇਹ ਲੜਕੀ ਜਿਹੜੀ ਹੈ, ਇਸ ਦਾ 1 ਸਾਲ ਪਹਿਲਾਂ ਜਿਹੜਾ ਹੈ ਉਹ ਤਕਰੀਬਨ ਵਿਆਹ ਹੋਇਆ ਸੀ, ਲਵ ਮੈਰਿਜ ਇਸਨੇ ਕਰਾਈ ਸੀ ਅਤੇ ਜਿਹੜਾ ਇਸ ਦਾ ਪਤੀ ਹੈ ਉਹ ਈ ਰਿਕਸ਼ਾ ਚਲਾਉਂਦਾ ਹੈ ਤੇ ਇਹ ਲੜਕੀ ਜਿਹੜੀ ਹੈ ਉਹ ਪਤੀ ਦੇ, ਉਸਨੇ ਦੱਸਿਆ ਕਿ ਪਤੀ ਦੇ ਕਮਾਉਣ ਦੇ ਨਾਲ ਘਰ ਦੇ ਵਿੱਚ ਗੁਜ਼ਾਰਾ ਨਹੀਂ ਹੋ ਰਿਹਾ ਸੀ, ਜੋ ਸਥਿਤੀ ਹੈ ਉਹ ਬਹੁਤ ਚੰਗੀ ਨਹੀਂ ਸੀ, ਇਸ ਕਰਕੇ ਮੈਂ ਸੋਚਿਆ ਕਿ ਮੈਂ ਵੀ ਆਪਣੇ ਪਤੀ ਦਾ ਸਾਥ ਦੇਣਾ ਹੈ ਤੇ ਪਤੀ ਦਾ ਸਾਥ ਦੇਣ ਦੇ ਲਈ ਇਸ ਔਰਤ ਨੂੰ ਜੌਬ ਜਿਹੜੀ ਉਹ ਮਿਲੀ ਹੈ, ਕੰਡਕਟਰ ਦੀ ਮਿਲੀ ਹੈ। ਪਰ ਬੱਚਾ ਇੰਨਾ ਛੋਟਾ ਹੈ ਕਿ ਉਹ ਉਸ ਨੂੰ ਛੱਡ ਕੇ ਘਰੇ ਆਪਣੀ ਨੌਕਰੀ ਨਹੀਂ ਕਰ ਸਕਦੀ ਹੈ, ਜਿਸ ਕਰਕੇ ਉਹ ਆਪਣੇ ਬੱਚੇ ਨੂੰ ਨਾਲ ਲੈ ਕੇ ਆਉਂਦੀ ਹੈ, ਕਦੀ ਚੁੰਨੀ ਨਾਲ ਲਪੇਟਦੀ ਹੈ, ਕਦੀ ਸੀਟ ਤੇ ਬਿਠਾਉਂਦੀ ਹੈ, ਕਦੀ ਉਸ ਨੂੰ ਸਵਾਉਂਦੀ ਹੈ ਤੇ ਕਦੀ ਉਸਦੇ ਜਾਗਦੇ ਹੋਏ ਜਿਹੜਾ ਹੈ ਉਹ ਬੱਸ ਦੀਆਂ ਟਿਕਟਾਂ ਉਸ ਨੂੰ ਕੱਟਣੀਆਂ ਪੈਂਦੀਆਂ ਨੇ। ਦਰਅਸਲ ਉਹ ਉੱਤਰ ਪ੍ਰਦੇਸ਼ ਦੇ ਰੋਡਵੇਜ਼ ਦੇ ਬੱਸ ਦੇ ਵਿੱਚ ਇਸ ਸਮੇਂ ਜੌਬ ਕਰ ਰਹੀ ਹੈ ਅਤੇ ਇਸ ਲੜਕੀ ਦੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀ ਹੈ। ਲੜਕੀ ਦਾ ਨਾਮ ਨਿਧੀ ਤਿਵਾਰੀ ਦੱਸਿਆ ਜਾ ਰਿਹਾ ਹੈ ਅਤੇ ਇਹ ਲੜਕੀ ਇਸ ਵੇਲੇ ਸੋਸ਼ਲ ਮੀਡੀਆ ਦੀ ਹੀਰੋ ਬਣੀ ਹੋਈ ਹੈ। ਅਸੀਂ ਗਲਤ ਚੀਜ਼ਾਂ ਤਾਂ ਬਹੁਤ ਵਾਰ ਸ਼ੇਅਰ ਕਰ ਦਿੰਦੇ ਹਾਂ, ਪਰ ਮੈਨੂੰ ਲੱਗਦਾ ਹੈ ਕਿ ਇਸ ਮੋਟੀਵੇਸ਼ਨਲ ਸਟੋਰੀ, ਇਸ ਸਕਾਰਾਤਮਕ ਕਹਾਣੀ ਨੂੰ ਵੀ ਸ਼ੇਅਰ ਕਰਨਾ ਚਾਹੀਦਾ ਹੈ ਤਾਂ ਕਿ ਲੋਕਾਂ ਨੂੰ ਸਮਝ ਲੱਗੇ ਕਿ ਮਜਬੂਰੀਆਂ ਤੋਂ ਲੜਿਆ ਜਾ ਸਕਦਾ ਹੈ, ਮਜਬੂਰੀਆਂ ਤੋਂ ਜਿੱਤਿਆ ਜਾ ਸਕਦਾ ਹੈ। ਕਿਸੇ ਵੀ ਤਰੀਕੇ ਦੇ ਨਾਲ ਕੋਈ ਵੀ ਜੰਗ ਜਿਹੜੀ ਆ ਉਹ ਬੰਦਾ ਹਾਰ ਨਹੀਂ ਸਕਦਾ, ਜੇਕਰ ਉਸਦੇ ਅੰਦਰ ਜਜ਼ਬਾ ਹੋਵੇ, ਜਜ਼ਬਾਤ ਹੋਵੇ ਤੇ ਉਸਨੂੰ ਆਪਣਾ ਘਰ ਚਲਾਉਣ ਦੀ ਜੇਕਰ ਜਿੱਦ ਹੋਵੇ ਕਿ ਮੈਂ ਆਪਣਾ ਘਰ ਚਲਾਉਣਾ ਹੈ, ਆਪਣੇ ਬੱਚੇ ਦਾ ਭਵਿੱਖ ਬਣਾਉਣਾ ਹੈ, ਤਾਂ ਉਸ ਦੇ ਲਈ ਕੋਈ ਵੀ ਕੰਮ ਮੁਸ਼ਕਿਲ ਨਹੀਂ ਹੁੰਦਾ। ਸੋ ਨਿਧੀ ਤਿਵਾਰੀ ਨੂੰ ਤੁਸੀਂ 10 ਦੇ ਵਿੱਚੋਂ ਕਿੰਨੇ ਨੰਬਰ ਦੇਣਾ ਚਾਹੋਗੇ? ਜੇਕਰ ਤੁਹਾਨੂੰ ਸਟਾਰ ਦੇਣੇ ਹੋਣ, 10 ਦੇ ਵਿੱਚੋਂ 10 ਦੇ ਵਿੱਚੋਂ ਨੰਬਰ ਦੇਣੇ ਹੋਣ, ਤੇ ਤੁਸੀਂ ਇਸ ਨੂੰ ਕਿੰਨੇ ਨੰਬਰ ਦਿਓਗੇ? ਕੀ ਕਹਿਣਾ ਚਾਹੋਗੇ ਨਿਧੀ ਤਿਵਾਰੀ ਬਾਰੇ? ਦੇਖੋ, ਤੁਹਾਡਾ ਕਮੈਂਟ ਬਹੁਤ ਇੰਪੋਰਟੈਂਟ ਹੈ। ਜਦੋਂ ਤੁਸੀਂ ਇੱਕ ਸਕਾਰਾਤਮਕ ਕਮੈਂਟ ਕਰੋਗੇ ਤੇ ਉਸ ਦੇ ਨਾਲ ਉਹ ਜੇਕਰ ਪੜ੍ਹੇਗੀ ਤਾਂ ਉਸ ਨੂੰ ਵੀ ਹੌਸਲਾ ਮਿਲੇਗਾ ਕਿ ਲੋਕ ਉਸ ਦੇ ਕੰਮ ਨੂੰ ਜਿਹੜਾ ਹੈ ਉਹ ਸਰਾਹ ਰਹੇ ਨੇ, ਲੋਕ ਉਸ ਦੇ ਕੰਮ ਦੀ ਤਾਰੀਫ ਕਰ ਰਹੇ ਨੇ ਤੇ ਇਸ ਦੇ ਨਾਲ ਬਹੁਤ ਸਾਰਾ ਹੌਸਲਾ ਜਿਹੜਾ ਹੈ ਉਹ ਮਿਲਦਾ ਹੈ। ਸੋ ਬਿਨਾਂ ਕਮੈਂਟ ਕੀਤੇ ਤੁਸੀਂ ਬਿਲਕੁਲ ਨਹੀਂ ਜਾਣਾ ਹੈ, ਜ਼ਰੂਰ ਦੱਸਣਾ ਹੈ ਕਿ ਅਜਿਹੀ ਔਰਤਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਜੋ ਆਪਣਾ ਘਰ ਚਲਾਉਣ ਦੇ ਲਈ ਹਰ ਮਜਬੂਰੀ ਤੋਂ ਲੜ ਜਾਂਦੀਆਂ ਨੇ, ਆਪਣਾ ਘਰ ਚਲਾਉਣ ਦੇ ਲਈ ਜਿਹੜਾ ਹੈ ਉਹ ਹਰ ਤਰੀਕੇ ਦੀ ਮਿਹਨਤ ਕਰਨਾ ਚਾਹੁੰਦੀਆਂ ਨੇ, ਆਪਣੇ ਬੱਚੇ ਦਾ ਭਵਿੱਖ ਵੀ ਬਣਾਉਣਾ ਚਾਹੁੰਦੀਆਂ ਨੇ ਤੇ ਕੋਈ ਵੀ ਮੁਸ਼ਕਿਲ ਕੰਮ ਜਿਹੜਾ ਹੈ ਉਹਨਾਂ ਨੂੰ ਮੁਸ਼ਕਿਲ ਨਹੀਂ ਲੱਗਦਾ ਹੈ। ਸੋ ਇਸ ਲੜਕੀ ਦੀ ਵੀਡੀਓ ਜਦੋਂ ਸੋਸ਼ਲ ਮੀਡੀਆ ਤੇ ਵਾਇਰਲ ਹੋਈ, ਲੋਕਾਂ ਨੇ ਤਾਰੀਫਾਂ ਦੇ ਪੁੱਲ ਬੰਨ੍ਹ ਦਿੱਤੇ ਅਤੇ ਲੋਕਾਂ ਨੇ ਕਿਹਾ ਕਿ ਅਜਿਹੀ ਲੜਕੀ ਹੋਵੇ ਤੇ ਬਹੁਤ ਕੁਝ ਚੰਗਾ ਹੋ ਸਕਦਾ ਹੈ। ਸੋ ਯੂਪੀ ਦੀ ਇਹ ਵੀਡੀਓ ਹੈ, ਯੂਪੀ ਦੇ ਰੋਡਵੇਜ਼ ਦੇ ਬੱਸ ਦੇ ਵਿੱਚ ਇਹ ਲੜਕੀ ਨੂੰ ਜੌਬ ਮਿਲੀ ਔਰ ਲੋਕ ਇਹ ਵੀ ਕਹਿ ਰਹੇ ਨੇ ਕਿ ਜੌਬ ਦੇਣ ਵਾਲਿਆਂ ਦਾ ਵੀ ਬਹੁਤ ਸ਼ੁਕਰੀਆ ਕਿ ਉਹਨਾਂ ਨੇ ਇਹ ਨਹੀਂ ਦੇਖਿਆ ਕਿ ਇਹ ਨਿੱਕੇ ਬੱਚੇ ਨਾਲ ਕਿਵੇਂ ਕਰੇਗੀ, ਉਹਨਾਂ ਨੇ ਸੋਚਿਆ ਕਿ ਚਲੋ ਲੜਕੀ ਦੀ ਮਜਬੂਰੀ ਹੈ ਤੇ ਉਸ ਨੂੰ ਜੌਬ ਦੇ ਦਿੰਦੇ ਆ। ਸੋ ਤੁਸੀਂ ਕੀ ਕਹੋਗੇ ਇਸ ਪੂਰੀ ਵੀਡੀਓ ਬਾਰੇ, ਜ਼ਰੂਰ ਦੱਸਣਾ।